ਗੁਰਦਾਸਪੁਰ ਦੇ ਲੋਕਾਂ ਲਈ ਮਾਣ ਮਹਿਸੂਸਨਾ ਇੱਕ ਬਹੁਤ ਇਤਿਹਾਸਕ ਦਿਨ ਹੈ ਕੱਲ 15 ਅਗਸਤ ਸਾਡਾ ਜੁਮੇ ਆਜ਼ਾਦੀ ਦਾ ਦਿਨ ਹੈ ਜਿਸ ਆਜ਼ਾਦੀ ਲਈ ਸਾਡੇ ਬਹੁਤ ਸਾਰੇ ਜੰਗੀ ਕੁਲਾਟੀਆਂ ਨੇ ਕੁਰਬਾਨੀਆਂ ਵੀ ਦਿੱਤੀਆਂ ਸ਼ਹਾਦਤਾਂ ਵੀ ਦਿੱਤੀਆਂ ਔਰ ਸਾਡੇ ਵਰਗੀ ਪੀੜ੍ਹੀ ਨੂੰ ਇੱਕ ਆਜ਼ਾਦ ਹਿੰਦੁਸਤਾਨ ਦੇ ਵਿੱਚ ਪੈਦਾ ਹੋਣ ਦਾ ਵਦਨਫੁੱਲੰਦਾ ਮੌਕਾ ਮਿਲਿਆ ਅੱਜ ਉਸ ਇਤਿਹਾਸ ਨੂੰ ਤਾਜ਼ਾ ਰੱਖਣ ਵਾਸਤੇ ਇਹ ਜਿਹੜਾ ਟੈਂਕ ਆ ਜਿਵੇਂ ਡੀ ਸਾਹਬ ਨੇ ਦੱਸਿਆ ਕਿ ਕਈ ਲੜਾਈਆਂ ਇਸ ਟੈਂਕ ਨੇ ਲੜੀਆਂ ਔਰ ਖਾਸ ਕਰ ਜਿਹੜੀ ਇੰਡੋ-ਪਾਕ ਵਾਰ 1971 ਦੀ ਹੋਈ ਸੀ ਉਹਦੇ ਵਿੱਚ ਇਸ ਨੇ ਲੜ ਕੇ ਜਿੱਤ ਪ੍ਰਾਪਤ ਕੀਤੀ ਉਸ ਨੂੰ ਅਜ ਗੁਰਦਾਸਪੁਰ ਜਿਹੜੀ ਐਂਟਰੈਂਸ ਆ ਉਹਦੇ ਉੱਤੇ ਇੰਸਟਾਲ ਕੀਤਾ ਗਿਆ ਮੈਂ ਸਮਝਣਾ ਕਿ ਇਹ ਸਿਰਫ ਟੈਂਕ ਕੱਲਾ ਇੱਕ ਆਪਣੇ ਆਪ ਦੇ ਵਿੱਚ ਨਹੀਂ ਪਰ ਉਹਦਾ ਇਤਿਹਾਸ ਨੂੰ ਨਵੀਂ ਪੀੜੀ ਤੱਕ ਪਹੁੰਚਾਉਣ ਦੇ ਵਿੱਚ ਸਹਾਇ ਹੋਊਗਾ ਜਿਨ੍ਹਾਂ ਨੂੰ ਹਮੇਸ਼ਾ ਇਸ ਗੱਲ ਦੀ ਯਾਦ ਰਹੂਗੀ ਕਿ ਉਹਨਾਂ ਸ਼ਹੀਦਾਂ ਨੇ ਇਸ ਮੁਲਕ ਦੀ ਜਗ ਜਖਤੀ ਲਈ ਇਸ ਮੁਲਕ ਦੇ ਇਕੱਠੇ ਪਨ ਲਈ ਇਸ ਮੁਲਕ ਦੀ ਆਜ਼ਾਦੀ ਨੂੰ ਬਚਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ ਸੋ ਮੈਂ ਸਮਝਦਾ ਵੀ ਇਹੋ ਜਿਹੇ ਮਨੂਮਰ ਜਿਹੜੇ ਹੁੰਦੇ ਨੇ ਉਹ ਇੱਕ ਸੋਰਸ ਆਫ ਇਨਸਪੀਰੇਸ਼ਨ ਵੀ ਹੁੰਦੇ ਨੇ ਔਰ ਜਿਸ ਵਕਤ ਆਉਣ ਵਾਲੀ ਪੀੜ੍ਹੀ ਇਹਨਾਂ ਚੀਜ਼ਾਂ ਤੋਂ ਪ੍ਰੇਰਣਾ ਲੈ ਕੇ ਦੇਸ਼ ਭਗਤੀ ਦਾ ਜਜ਼ਬਾ ਲਾਊਗੀ ਦੇਸ਼ ਦੇ ਪ੍ਰਤੀ ਆਪਣੀ ਵਫਾਦਾਰੀ ਦੇਸ਼ ਦੇ ਪ੍ਰਤੀ ਆਪਣਾ ਪਿਆਰ ਉਸ ਚੀਜ਼ਾਂ ਨੂੰ ਉਜਾਗਰ ਕਰੂਗੀ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਇਸ ਨੂੰ ਇਹਦੀ ਜਿਹੜੀ ਦੇਖਰੇਖ ਆ ਉਹ ਸਾਡੀ ਜਿਹੜੀ ਹੈਰਿਟੇਜ ਸੁਸਾਇਟੀ ਆ ਜਿਹੜੀ ਪੰਜਾਬ ਦੇ ਔਰ ਗੁਰਦਾਸਪੁਰ ਦੇ ਇਤਿਹਾਸ ਔਰ ਸੱਭਿਆਚਾਰ ਨੂੰ ਹਮੇਸ਼ਾ ਉਜਾਗਰ ਕਰਦੀ ਆ ਉਹਦੇ ਵੱਲੋਂ ਕੀਤੀ ਜਾਊਗੀ ਕਿਉਂਕਿ ਕਈ ਵਾਰੀ ਇਹੋ ਜਿਹੇ ਚੌਕ ਵੀ ਬਣ ਜਾਂਦੇ ਨੇ ਇਹੋ ਜਿਹੇ ਚੀਜ਼ਾਂ ਵੀ ਲੱਗ ਜਾਂਦੀਆਂ ਨੇ ਪਰ ਕਿਤੇ ਨਾ ਕਿਤੇ ਸਾਂਭ ਸੰਭਾਲ ਦੇ ਵਿੱਚ ਫਰਕ ਰਹਿ ਜਾਂਦਾ ਉਸ ਚੀਜ਼ ਨੂੰ ਉਹ ਨੂੰ ਠੀਕ ਰੱਖਣ ਵਾਸਤੇ ਐਡੀਟਰ ਸੁਸਾਇਟੀ ਨੇ ਆਪਣੇ ਹੱਥ ਵਿੱਚ ਇਹਦੀ ਸਾਂਭ ਸੰਭਾਲ ਲਈ ਆ ਸੋ ਅੱਜ ਸਾਡੇ ਮੰਤਰੀ ਸ਼੍ਰੀ ਲਾਲਜਨ ਕੁਟਾਰ ਜਗ ਜੀ ਨੇ ਆ ਕੇ ਆਪ ਆਪਣੇ ਹੱਥੀ ਇਹਨੂੰ ਇਹਦਾ ਦੁਗਾਧਨ ਕਰਨਾ ਸੀ ਕਿਉਂਕਿ ਅਰ ਚੰਡੀਗੜ੍ਹ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਨੇ ਕੈਬਨਟ ਮੀਟਿੰਗ ਬੁਲਾ ਲਈ ਔਰ ਉਹਦੇ ਵਿੱਚ ਬੜੇ ਅਹਿਮ ਮੁੱਦੇ ਪੰਜਾਬ ਦੇ ਵਿਚਾਰੇ ਜਾਣੇ ਸੀ ਇਸ ਕਰਕੇ ਅਜੇ ਇੱਥੇ ਪਹੁੰਚ ਨਹੀਂ ਸਕੇ ਸੋ ਮੈਂ ਉਹਨਾਂ ਦਾ ਵੀ ਧਰਵਾਦ ਕਰਦਾ ਕਿ ਉਹਨਾਂ ਨੇ ਗੁਰਦਾਸਪੁਰ ਨੂੰ ਇੱਕ ਬਹੁਤ ਵਧੀਆ ਤੋਹਫਾ ਜਿਹੜਾ ਦਿੱਤਾ ਸੋ ਪਰਮੇਸ਼ਵਰ ਕਰੇ ਇਹ ਆਜ਼ਾਦੀ ਅਸੀਂ ਸਾਰੇ ਉਹਨੂੰ ਬਰਕਰਾਰ ਰੱਖੀਏ ਤਾਂ ਕਿ ਜਿਹੜੀ ਮੁਸ਼ਕਲਾਂ ਦੇ ਨਾਲ ਇਹ ਆਜ਼ਾਦੀ ਮਿਲੀ ਆ ਉਸ ਨੂੰ ਕਾਇਮ ਰੱਖਣਾ ਅਗਲੀ ਪੀੜ੍ਹੀ ਦਾ ਫਰਜ਼ ਬਣ ਜਾਂਦਾ ਧੰਨਵਾਦ ਜਿਹੜਾ ਟੈਂਕ ਹੈਗਾ ਜਿਹੜਾ ਅਸੀਂ ਅੱਜ ਇੱਥੇ ਲਗਾਇਆ ਹੈਗਾ ਬਵਰੀਕ ਚੌਂਕ ਤੇ ਇਹ ਟੀ 55 ਟੈਂਕ ਹੈਗਾ ਇਹ ਅਸੀਂ 1960 'ਚ ਰੂਸ ਤੋਂ ਲਿਤਾ ਸੀਗਾ ਐਂਡ ਇਸ ਟੈਂਕ ਨੇ ਚਾਰ ਵੱਡੀਆਂ-ਵੱਡੀਆਂ ਲੜਾਈਆਂ ਲੜੀਆਂ ਖਾਸ ਕਰਕੇ 1971 'ਚ ਇਹ ਚਾਰ ਅਲੱਗ-ਅਲੱਗ ਜਗ੍ਹਾ ਤੇ ਗਿਆ ਇਹਦੀ ਖਾਸੀਅਤ ਆ ਸੀਗੀ ਕਿ ਇਹ ਦਿਨੇ ਤੇ ਰਾਤੀ ਦੋਨੋਂ ਟਾਈਮ ਲੜਾਈ ਕਰ ਸਕਦਾ ਸੀਗਾ ਇਹਦੇ ਨਾਲ ਅਸੀਂ 1971 ਦੀ ਲੜਾਈ 'ਚ ਜਰੂਰ ਵਿਜੇ ਪਾਈ ਹੈ